ਫੜ, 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 ਓਏ। ਇੱਕ ਓਏ, ਓਏ। ਆ ਫੜ, ਫੜ। ਓ ਭੱਜ ਗਿਆ, ਫੜ, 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 ਫੜ ਲਾ, ਫੜ ਲਾ। ਆਈ ਆ, ਫੜ, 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 ਫੜ। ਓਏ, ਫੜੀ, ਫੜੀ, ਫੜੀ। ਫੜ ਇਹਨੂੰ। ਫੜ ਲਾ, ਉਹ ਗਿਆ ਈ। ਉਹ ਗਿਆ ਈ, ਓਏ, ਉੱਤੋਂ ਦੀ। ਉਹ ਗਿਆ ਜੇ। ਆ ਭੱਜ ਗਿਆ, ਆ ਜਾਂਦਾ ਜੇ।
ਮੇਰੇ ਨਾਲ ਰੋਟੀ ਖਾਂਦੇ ਆ, ਉਹਨਾਂ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ, ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ, ਜਾਨੋਂ ਮਾਰਨ ਦੀ। ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਉਹ ਗਗਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਗੱਲ ਇਹ ਹੋਈ ਆ ਵੀ ਅਸੀਂ ਝੋਨਾ ਲਾਉਣ ਗਏ ਸੀ। ਝੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ। ਰੋਟੀ ਖਾਂਦੇ ਫਿਰ ਇੱਕ ਮੋਟਰਸਾਈਕਲ ਤੇ ਮੈਂ ਦੋ ਵੇਖੇ ਸੀ ਜਿਹੜੇ ਆਂਦੇ ਸੀ। ਪਹਿਲਾਂ ਇੱਕ ਆਂਦਾ ਸੀ, ਉਹ ਬਾਅਦ ਵਿੱਚ ਆਇਆ। ਪਹਿਲਾਂ ਜਿਹੜਾ ਆਇਆ ਸੀ ਉਹ ਗਗਨਦੀਪ ਸੀ। ਉਹਨੇ ਮੇਰੇ ਨਾਲ ਰੋਟੀ ਖਾਂਦੇ ਆ, ਉਹਨਾਂ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ, ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ, ਜਾਨੋਂ ਮਾਰਨ ਦੀ। ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਉਹ ਗਗਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਉਹ ਕਰਦਾ ਰਿਹਾ। ਫਿਰ ਮੈਂ ਇੰਨੀ ਆਵਾਜ਼, ਉੱਚੀ ਆਵਾਜ਼ਾਂ ਮੈਂ ਕੱਢੀਆਂ, ਇੰਨੀ ਉੱਚੀ ਬੋਲੀ, ਫਿਰ ਮੇਰਾ ਪਰਿਵਾਰ, ਚਾਚਾ ਜੀ ਹੋਣੀ ਲੱਗ ਆਏ। ਉਹਨਾਂ ਨੇ ਫਿਰ ਮੈਨੂੰ, ਉਹਨਾਂ ਨੇ ਵੇਖਿਆ, ਉਹਨਾਂ ਨੇ ਬਚਾਇਆ। ਉਹ ਫਿਰ ਉਹਨਾਂ ਦੇ ਹੱਥ ਵਿੱਚ ਗਗਨਦੀਪ ਆ ਗਿਆ ਸੀ, ਗਗਨਦੀਪ ਫਿਰ ਛੁੱਟ ਕੇ ਭੱਜ ਗਿਆ ਸੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਵੀ ਉਹਦੇ 'ਚ ਪਰਚਾ ਕਰਨਾ ਚਾਹੁੰਦੇ ਆ।
ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰ ਜਨਾਹ ਕੀਤਾ?
ਹਾਂਜੀ, ਹਾਂਜੀ, ਕੀਤਾ ਸੀ।
ਕੀ ਮੰਗ ਕੀ ਕਰਦੇ ਹੋ? ਇਨਸਾਫ ਦੀ ਮੰਗ ਕਰਦੇ?
ਮੰਗ ਇਨਸਾਫ ਦੀ, ਪਰਚਾ ਕਰਾਉਣਾ ਚਾਹੁੰਦੇ ਆ।
ਮੇਰਾ ਨਾਮ ਸੋਨਾ ਸਿੰਘ ਹੈ, ਪਿੰਡ ਛੋਟਾ ਫੱਤੇ ਵਾਲਿਆ।
ਕੀ ਮਾਮਲਾ ਹੋਇਆ ਸਰ?
ਮਾਮਲਾ ਇਹ ਸੀ ਕਿ ਕੁੜੀ ਦੀਆਂ ਆਵਾਜ਼ਾਂ ਸੁਣੀਆਂ, ਅਸੀਂ ਲਾਗੇ ਕੰਮ ਕਰ ਰਹੇ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ।
ਕਾਹਦਾ ਕੰਮ ਕਰ ਰਹੇ ਸੀ?
ਅਸੀਂ ਝੋਨਾ ਲਾ ਰਹੇ ਸੀ ਜੀ।
ਕਿਹੜੇ ਪਿੰਡ ਜੀ?
ਪਿੰਡ ਚੱਕ ਡੋਗਰਾਂ ਜੀ।
ਅੱਛਾ ਜੀ, ਕੀ ਹੋਇਆ, ਕੀ ਗੱਲ ਹੋਈ? ਸਾਰੀ ਪੂਰੀ ਗੱਲ ਕਲੀਅਰ ਦੱਸੋ।
ਤੇ ਸਰ, ਅਸੀਂ ਫਿਰ ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਰ, ਅਸੀਂ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉੱਥੋਂ ਭੱਜ ਗਿਆ, ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਨ ਆਫ ਦਰਬਾਰਾ ਸਿੰਘ। ਤੇ ਸਰ, ਅਸੀਂ ਗਗਨਦੀਪ ਸਿੰਘ ਨੂੰ ਉੱਥੋਂ ਫੜ ਲਿਆ। ਮੌਕੇ ਤੇ ਹਫੜਾ ਦਫੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਜ ਗਿਆ। ਬਕਾਇਦਾ ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ ਹੀ ਸਰ ਸੁੱਟ ਕੇ ਤੇ ਭੱਜ ਗਿਆ ਜੀ। ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ। ਮੌਕੇ ਦੇ ਵਿੱਚ ਸਾਡੇ ਤੋਂ ਛੁੱਟ ਕੇ ਭੱਜ ਗਏ ਆ।
ਉਹਦੇ ਲਈ ਦਰਖਾਸਤ ਦਿੱਤੀ ਕੋਈ ਤੁਸੀਂ?
ਸਰ, ਅਸੀਂ ਦਰਖਾਸਤਾਂ ਦਿੱਤੀਆਂ, ਬਹੁਤ ਕੁਝ ਹੋਇਆ, ਸਾਡੀ ਗੱਲ ਨਹੀਂ ਸੁਣੀ ਗਈ ਕਿਤੇ। ਹਾਂਜੀ।
ਕੋਈ ਜ਼ਬਰ ਜਨਾਹ ਵੀ ਕੀਤਾ ਕੁੜੀ ਨਾਲ ਕਿ?
ਹਾਂਜੀ, ਹਾਂਜੀ, ਕੁੜੀ ਨੇ ਬਹੁਤ ਚੀਕਾਂ ਮਾਰੀ, ਅਸੀਂ ਜਾ ਕੇ ਵੇਖਿਆ, ਫਿਰ ਅਸੀਂ ਕੱਪੜੇ ਪਵਾਏ, ਸਾਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ। ਔਰ ਉਹ ਫੌਜੀ ਸੀ, ਉਹ ਜਾਣਦਾ ਸੀ ਸਾਰਾ ਕੁਝ, ਉਹ ਸਾਡੇ ਤੋਂ ਝਕਾਨੀ ਮਾਰ ਕੇ ਨਿਕਲ ਗਿਆ।
ਉਹਦੇ ਕੱਪੜੇ ਵੀ ਲੈ ਗਏ ਤੁਸੀਂ?
ਹਾਂਜੀ, ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ, ਉਹਦੀ ਟੀ-ਸ਼ਰਟ ਪਾੜੀ ਉੱਥੇ ਰਹਿ ਗਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਗੁੱਡੀ ਨਾਲ ਧੱਕਾ ਹੋਇਆ ਵਾ। ਹਾਂਜੀ।
ਜੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਕੀ ਕਰ ਰਹੇ ਹੋ?
ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਵਾਂਗੇ, ਸਾਨੂੰ ਨਹੀਂ ਇਨਸਾਫ ਮਿਲਦਾ ਤੇ। ਸਾਨੂੰ 15 ਦਿਨ ਹੋ ਗਏ ਸਰ, ਧੱਕੇ ਖਾਂਦੇ ਫਿਰਦੇ ਆ। ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ।
ਸਾਡੀ ਸੁਣਾਈ ਨਹੀਂ ਹੋਈ ਨਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਹਾਂ, ਕਰਮਜੀਤ।
ਕੀ ਲੱਗਦੀ ਹੈ ਤੁਹਾਡੀ?
ਇਹ ਮੇਰੀ ਬੇਟੀ ਹੈ।
ਕੀ ਗੱਲ ਹੋਈ ਸਰ?
ਇਹ ਮੇਰੀ ਬੇਟੀ ਇੱਥੇ ਝੋਨਾ ਲਾਉਣ ਗਈ ਸੀ ਤੇ ਉੱਥੇ ਉਹ ਰੋਟੀ ਖਾਣ ਆਈ ਸੀ ਤੇ ਇੱਥੇ ਦੋ ਜਣੇ ਗਏ ਨੇ ਤੇ ਇੱਕ ਦੇ ਭੱਜ ਗਿਆ ਉਹ। ਉਹਦੇ ਮੈਨੂੰ ਨਾ ਫਿਰ ਕੀ ਨਾਂ ਹੈ ਉਹਦਾ ਹੀ, ਉਹਦਾ ਚਾਚਾ ਹੀ ਉਹਦਾ ਨਾਂ, ਤੇ ਉਹ ਤੇ ਭੱਜ ਗਏ ਗਵਨ ਦੀ।
ਨਾਂ ਨੂੰ ਹਾਂਜੀ।
ਉਹ ਮੌਕੇ ਤੇ ਉੱਥੇ ਹੀ ਉਹਨਾਂ ਉੱਤੇ ਜਾ ਕੇ ਨਾ ਮੌਕੇ ਤੇ ਫੜ ਲਿਆ ਇਹਨਾਂ। ਫਿਰ ਵੇਖ ਕੇ ਜਰਿਆ ਨਾ ਗਿਆ ਨਾ ਸੁਣਾ, ਆਪਣੀ ਧੀ ਭੈਣ ਹੋਏ ਤੇ ਪਿੰਡ ਦਾ ਹੋਵੇ ਤੇ ਇਸ ਤਰ੍ਹਾਂ ਨੇ ਧੱਕੇਸ਼ਾਹੀ ਧੀ ਨਾ ਕੀਤੀ ਹੈ। ਫਿਰ ਆ ਮੁੱਕੀ ਘਸੁੰਨ ਨਾ ਮਾਰਿਆ, ਫਿਰ ਉਹ ਛੁੱਟ ਕੇ ਭੱਜਿਆ, ਨਹੀਂ ਸਾਥੋਂ ਫੜਿਆ ਗਿਆ ਨਾ। ਤੇ ਇਹ ਤੇ ਸਾਨੂੰ ਵੀ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ। ਇਹਨੂੰ ਬਹੁਤ ਜ਼ਿਆਦਾ ਹੀ ਜਿੱਥੇ ਵੀ ਸਜ਼ਾ ਮਿਲਦੀ, ਇਹਨੂੰ ਦਵਾਉਣੀ ਚਾਹੀਦੀ ਸਜ਼ਾ ਇਹਨੂੰ ਨਾ।
ਕੀ ਤੁਹਾਡੀ ਗਲਤੀ ਨਾਲ ਗਲਤ ਵੀ ਕੀਤਾ ਉਹਨੇ?
ਹਾਂ, ਗਲਤ ਕੰਮ ਬਹੁਤ ਕੀਤਾ ਹੈ। ਜਦੋਂ ਮੌਕੇ ਉੱਤੇ ਚੜ੍ਹ ਗਿਆ, ਸਾਥੋਂ ਜਰਿਆ ਨਹੀਂ ਗਿਆ ਨਾ। ਕੱਪੜੇ ਕੁੱਪੜੇ ਜਦੋਂ ਫਿਰ ਉਹਨੇ ਲਾਏ ਹਨ, ਉਹਨੇ ਜਿਹੜਾ ਕੰਮ ਕਰਨਾ ਉਹਨੇ ਆਪਣਾ ਨੇ ਕੀਤਾ ਨੇ, ਫਿਰ ਕਰਕੇ ਕੰਮ ਤੇ ਫਿਰ ਉਹ ਭੱਜ ਗਿਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਮਨ ਕਰਨ ਵੀ ਸਾਡੇ ਨਾਲ ਸਾਥ ਮਿਲਣਾ ਚਾਹੀਦਾ ਹੈ ਤੇ ਸਾਨੂੰ ਇਹ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਜ਼ਰੂਰੀ ਹੋਣੀ ਚਾਹੀਦੀ, ਪਰਚਾ ਹੋਣਾ ਚਾਹੀਦਾ ਹੈ। ਅਸੀਂ ਬਹੁਤ ਔਖੇ ਹਾਂ, ਕਈ ਦਿਨ ਸਾਡੀ ਸੁਣਾਈ ਨਹੀਂ ਹੋਈ ਇੱਥੇ।
ਚਾਚਾ ਲੱਗਦਾ ਇਸ਼ ਕੌਰ ਦਾ ਮਾਮਲਾ ਆਇਆ ਤੁਹਾਡੇ ਕੋਲ ਛੋਟੇ ਫੱਤੇਵਾਲ ਦਾ, ਕੁੜੀ ਨਾਲ ਜਬਰ ਜਨਾਹ ਕਰਨ ਦਾ, ਕੀ ਮਾਮਲਾ ਸਰ?
ਉਹ ਸਾਡੇ ਦਰਖਾਸਤ ਮਿਲੀ ਆ, ਉਹ ਸਾਡੇ ਸੈੱਲ ਜਿਹੜੇ ਆ ਉਹ ਸਾਡੇ ਉਹਦੇ ਕਰਦੇ ਆ, ਜੋ ਘਰ ਵੀ ਅਮਲ 'ਚ ਲਿਆਂਦੀ ਜਾਊਗੀ।
ਉਹ ਹੋਈ ਬਿਆਨ ਦਰਜ ਜੀ ਕੁੜੀ ਦੇ ਕੋਲ?
ਤੇ ਅਜੇ ਤੱਕ ਨਹੀਂ ਆਈ, ਜਦੋਂ ਇਹ ਕਾਰਵਾਈ ਕਰ ਕੀਤੀ ਜਾਊਗੀ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, 21 ਸਾਲਾਂ ਭੈਣ ਦੇ ਨਾਲ ਜੋ ਫੌਜੀ ਵੱਲੋਂ ਇਹ ਘਟੀਆ ਕਰਤੂਤ ਕੀਤੀ ਗਈ ਹੈ, ਜੋ ਵੀ ਇਸ ਮਾਮਲੇ ਨੂੰ ਲੈ ਕੇ ਭੈਣ ਵੱਲੋਂ, ਪਰਿਵਾਰ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਦੋਸ਼ੀਆਂ ਉੱਪਰ। ਤੁਸੀਂ ਇਸ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।